ਜਲੰਧਰ ਹਾਰ ਦਾ ਕਾਰਨ ਕਿਸੇ ਕੋਲੇ ਜਿਹੜੇ ਕੋਈ ਨੁਕਤਾਚੀਨੀ ਜਾਂ ਇੱਧਰ ਉੱਧਰ ਬੰਦਾ ਕਰਦਾ, ਇਹ ਕਿਸੇ ਕੋਲੇ ਕੋਈ ਪ੍ਰੋਪਰ ਲਕੂਲਾ ਤੇ ਨੁਕਤਾ ਨਹੀਂ ਹੈ। ਮੈਂ ਪਹਿਲਾਂ ਵੀ ਕਰਦਾ ਸੀ, ਕੋਈ ਪਰਸੈਂਟੇਜ ਦੀ ਗੱਲ ਕਰਦਾ, ਕੋਈ ਮਾਲਵੇ ਦੀ ਗੱਲ ਕਰਦਾ, ਹੁਣ ਦੁਆਬੇ ਦੀ ਗੱਲ ਹੋ ਗਈ। ਦੁਆਬੇ 'ਚ ਅਸੀਂ 44,500 ਵੋਟਾਂ ਲਈਆਂ ਸਨ ਇੱਕ ਮਹੀਨੇ 'ਚ। ਕੀ ਹੋ ਰਿਹਾ? ਇਹ ਪੋਲਿਟਿਕਸ ਦਾ ਕੋਈ ਪੱਕਾ ਫਿਨੋਮੀਨਾ ਨਹੀਂ ਹੈ। ਇਹ ਕਿਸੇ ਵਿਅਕਤੀ ਵਿਸ਼ੇਸ਼ ਕੋਲੇ ਜਾਂ ਕਿਸੇ ਐਸੇ ਵਿਅਕਤੀ ਕੋਲੇ ਕੋਈ ਇਹਦਾ ਪੱਕਾ ਫਿਨੋਮੀਨਾ ਨਹੀਂ ਹੈ, ਕੱਲ ਨੂੰ ਕੀ ਹੋਏਗਾ, ਪਰਸੋਂ ਕੀ ਹੋਏਗਾ। ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤੇ ਉਹ ਸੰਗਰੂਰ ਤੋਂ ਚੁਣਾਵ ਹਾਰ ਗਏ ਇਮੀਡੀਏਟਲੀ। ਆਮ ਆਦਮੀ ਪਾਰਟੀ ਦੀ ਸਰਕਾਰ ਫਿਰ ਬਾਈ ਇਲੈਕਸ਼ਨ ਲੜੇ ਤਾਂ ਜਲੰਧਰੋਂ ਜਿੱਤ ਗਏ। ਹੁਣ ਹੋਇਆ ਤਾਂ ਅਸੀਂ 7 ਸੀਟਾਂ ਜਿੱਤ ਗਏ। ਸਾਨੂੰ ਜਸ਼ਨ ਮਨਾਉਣਾ ਚਾਹੀਦਾ ਹੈ। 26 ਸਾਲਾਂ ਬਾਅਦ ਬੀਜੇਪੀ ਇੱਕ ਵੀ ਸੀਟ ਨਹੀਂ ਜਿੱਤੀ ਹੈ। ਨਾ ਕਿ ਆਪਸ ਵਿੱਚ ਨੁਕਤਾਚੀਨੀ ਕਰਨੀ ਚਾਹੀਦੀ ਕਿਸੇ ਨੂੰ। ਜਲੰਧਰ ਦੀ ਮੈਨੂੰ ਕੋਈ ਕ੍ਰੈਡਿਟ ਦੇਵੇ ਨਾ ਦੇਵੇ ਕਿ 7 ਸੀਟਾਂ, ਲੇਕਿਨ ਜਲੰਧਰ ਦੀ ਹਾਰ ਦੀ ਜ਼ਿੰਮੇਵਾਰੀ ਵੀ ਰਾਜਾ ਵੜਿੰਗ ਬਤੌਰ ਪ੍ਰਧਾਨ ਲੈਂਦਾ। ਮੈਂ ਐਸਾ ਵਿਅਕਤੀ ਨਹੀਂ ਹੈ ਕਿ ਆਪ ਦੀ ਜ਼ਿੰਮੇਵਾਰੀ ਕਿਸੇ ਨੂੰ ਦੇ ਦਿਆਂਗਾ। ਹਾਰ ਦੀ ਜ਼ਿੰਮੇਵਾਰੀਆਂ ਸਾਰੀਆਂ ਮੈਨੂੰ ਚਾਹੇ ਕੋਈ ਦੇ ਦਿਓ, ਜਿੱਤ ਦੀ ਬੇਸ਼ੱਕ ਨਾ ਦਿਓ, ਪਰ ਮੈਂ ਜਲੰਧਰ ਦੀ ਜ਼ਿੰਮੇਵਾਰੀ ਬਤੌਰ ਪ੍ਰਧਾਨ ਹੋਣ ਦੇ ਨਾਤੇ ਲੈਣਾ। ਸਰਕਾਰ ਨੇ ਬਲ ਲਾਇਆ, ਸਰਕਾਰ ਨੇ ਪੈਸਾ ਵੰਡਿਆ, ਸਰਕਾਰ ਨੇ ਕੋਈ ਐਸੀ ਚੀਜ਼ ਨਹੀਂ। ਅਸੀਂ ਦਾਰੂਆਂ ਫੜ ਫੜ ਕੇ, ਤੁਸੀਂ ਦੇਖਿਆ ਹੋਣਾ ਲੁਧਿਆਣੇ 'ਚ ਵੀ ਦਾਰੂ ਫੜੀ ਅਸੀਂ, ਜਦੋਂ ਚੁਣਾਵ ਸੀ ਉੱਥੇ ਵੀ ਫੜੀ। ਜਿਹੜੀ ਸਰਕਾਰ ਇਸ ਕੰਮ ਤੇ ਆਈ ਸੀ ਵੀ ਅਸੀਂ ਨਸ਼ਾ ਨਹੀਂ ਦਿਆਂਗੇ, ਨਸ਼ਾ ਤੇ ਪੈਸਾ ਦੇ ਕੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ। ਲੋਕ ਵਿਚਾਰੇ ਗਰੀਬ, ਆਮ ਸਧਾਰਨ, ਲਾਲਚ, ਔਰ ਮੁੱਖ ਮੰਤਰੀ ਸਾਹਿਬ ਪੂਰਾ ਚਿਰ 15 ਦਿਨ ਸਾਰੀ ਸਰਕਾਰ ਨੂੰ ਉੱਥੇ ਲੈ ਕੇ ਬੈਠੇ ਰਹੇ। 23 ਵਾਰਡ ਹੈ, 23 ਵਾਰਡਾਂ 'ਚ ਹਰ ਵਾਰਡ ਦੇ ਵਿੱਚ ਇੱਕ ਮਿਨਿਸਟਰ ਲਾ ਦਿੱਤਾ ਗਿਆ। ਆਮ ਬੰਦੇ ਤੇ ਇਸ ਗੱਲ ਦਾ ਪ੍ਰਭਾਵ ਰਹਿ ਜਾਂਦਾ। ਸੋ ਇਹ ਕਾਰਨ ਰਿਹਾ ਸਾਡੀ ਹਾਰ ਦਾ। ਕੋਈ
ਵਿਰੋਧੀ ਕਹਿੰਦੇ ਨੇ ਕਿ congress ਨਾ ਇਕਜੁੱਟ ਸੀ, ਨਾ ਹੈ, ਨਾ ਰਹੂਗੀ।
ਮੈਂ ਹੁਣ ਤੁਹਾਨੂੰ ਗੱਲ ਦਾ ਜਵਾਬ ਨਹੀਂ ਦੇਣਾ ਕਿਉਂਕਿ ਤੁਹਾਡੇ ਕੋਲੇ ਕੋਈ ਪੋਜ਼ਿਟਿਵ ਸਵਾਲ ਨਹੀਂ ਹੈ, ਇੱਕ ਹੀ ਗੱਲ ਦੇ ਸਵਾਲ ਪੁੱਛ ਰਹੇ ਹੋ। ਧੰਨਵਾਦ। congress ਪਾਰਟੀ ਇਕਜੁੱਟ ਹੈ ਤੇ ਇਕਜੁੱਟ ਹੈਗੀ ਆ, ਸਾਡਾ ਕਿਸੇ ਨਾਲ ਮਨ ਮਿਟਾਵ ਨਹੀਂ। ਤੁਸੀਂ ਪੱਤਰਕਾਰ ਇੱਕ ਕੈਮਰਾ ਅੱਗੇ ਲਿਆਉਣ ਦੇ ਪਿੱਛੇ ਆਪ ਲੜੀ ਜਾਂਦੇ ਰਹਿੰਦੇ ਹੋ ਵੀ ਉਹ ਮੈਂ ਲਾਉਣਾ ਸੀ।
ਹਮੇਸ਼ਾ ਪੱਤਰਕਾਰ ਕਰਦੇ ਹੋ, ਟੀਮਾਂ ਬਣੀਆਂ ਨੇ ਟੀਮ।
ਸੋ ਇੱਕ ਸੈਕਿੰਡ, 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 ਇੱਕ ਸੈਕਿੰਡ। ਸੋ ਸਾਡੇ 'ਚ ਕੋਈ ਲੜਾਈ ਨਹੀਂ ਆ। ਮਨ ਮਿਟਾਵ, ਨਾਰਾਜ਼ਗੀ ਸੁਭਾਵਿਕ ਹੈ। ਪਰਿਵਾਰਾਂ ਦੇ ਵਿੱਚ ਕਈ ਵਾਰੀ ਘਰ ਵਾਲੀ ਜਿਹੜੀ ਤੁਹਾਡੀ ਵਾਈਫ ਹੈ, ਉਹ 8-9 ਦਿਨ ਤੁਹਾਡੇ ਨਾਲ ਰੁੱਸ ਕੇ ਪੇਕੇ ਵੀ ਚਲੀ ਜਾਂਦੀ ਹੈ। ਇਹ ਤੁਹਾਡੇ ਨਾਲ ਵੀ ਹੋਇਆ ਹੋਣਾ, ਕੋਈ ਦੱਸੋ ਭਾਵੇਂ ਨਾ ਦੱਸੋ, ਪਰ ਮੇਰੇ ਕਹਿਣ ਦਾ ਮਤਲਬ ਹੈ ਇਸ ਤਰ੍ਹਾਂ ਦੀ ਕੋਈ ਲੜਾਈ ਨਹੀਂ ਹੈ congress ਪਾਰਟੀ ਦੇ ਵਿੱਚ।